ਸਿੱਖਾਂ ਦੇ ਕੋਲ ਪਦਾਰਥ ਬੜਾ ਆ ਗਿਆ ਹੈ, ਪਰ ਸਿੱਖੀ ਭੱਜ ਗਈ। ਘੋੜਿਆਂ ਦੀਆਂ ਕਾਠੀਆਂ ਤੇ ਵਿਚਰਨ ਵਾਲੀ ਕੌਮ, ਰੁੱਖਾਂ ਦੇ ਪੱਤੇ ਖਾ ਕੇ ਗੁਜ਼ਾਰਾ ਕਰਨ ਵਾਲੀ ਕੌਮ ਕਰੋੜ ਕਰੋੜ ਰੁਪਈਏ ਦੀ ਕੋਠੀ ਵਿੱਚ ਰਹਿੰਦੀ ਹੈ, ਪਰ ਨਾ ਤੇ ਕੋਈ ਸਾਬਤ ਸੂਰਤ ਲੱਭਦਾ ਤੇ ਨਾ ਕੋਈ ਨਿਤਨੇਮ ਹੈ। ਅਸੀਂ ਕਿੱਥੇ ਗਵਾਚ ਗਏ? ਆ ਜਿਹੜੇ ਦਿਹਾੜੇ ਨੇ, ਇਹ ਸਾਨੂੰ ਸੰਕੇਤ ਦਿੰਦੇ ਨੇ ਕਿ ਆਪਣਾ ਵਿਰਸਾ ਸੰਭਾਲ। ਕਿੱਥੇ ਤੁਰਿਆ ਫਿਰਦਾ? ਚੰਦ ਤੇ ਕੋਠੀ ਭਾਵੇਂ ਪਾ ਲੈ, ਪਰ ਤੈਨੂੰ ਕਿਸੇ ਨੇ ਸਰਦਾਰ ਨਹੀਂ ਕਹਿਣਾ। ਅੱਜ ਬਾਪੂ ਆਪਣੇ ਪੁੱਤ ਨੂੰ ਕਹਿੰਦਾ, ਉਹ ਕਾਕਾ, ਦਸਤਾਰ ਸਜਾ, ਕੜਾ ਪਾ। ਮੁੰਡਾ ਮੰਨਦਾ ਹੀ ਨਹੀਂ। ਅਸੀਂ ਐਸ਼ੋ ਇਸ਼ਰਤ ਆਰਾਮ ਦੇ ਵਿੱਚ ਸਭ ਖਤਮ ਹੁੰਦੇ ਜਾ ਰਹੇ ਹਾਂ। ਘਰਾਂ ਵਿੱਚੋਂ ਨਿਤ ਨੇਮ ਗਾਇਬ ਹੋ ਗਏ ਔਰ ਬੜੀਆਂ ਬੜੀਆਂ ਕਾਰਾਂ ਦੇ ਵਿੱਚ ਸਾਡੇ ਕਾਕੇ ਚੜੇ ਫਿਰਦੇ ਐ। ਲਿਖਿਆ ਹੁੰਦਾ ਮੁੰਡਾ ਸਰਦਾਰਾਂ ਦਾ, ਜਦੋਂ ਵੇਖੀਦਾ ਅਗਾੜੀ ਦਿਸਦਾ ਹੀ ਕੱਖ ਨਹੀਂ। ਕਿੱਥੇ ਅਸੀਂ ਖੜੋਤੇ ਹਾਂ? ਕੀ ਕਰਾਂਗੇ? ਆਓ, ਵਕਤ ਇੰਨਾ ਨਹੀਂ, ਆਪਣੇ ਆਪ ਇਹ ਛੰਦ ਅਰਥ ਕਰੇਗਾ। Joban Singh Sohi, ਪੰਜਾਬ ਦਾ ਨਾਮਵਰ ਕਵੀਸ਼ਰਾਂ ਦੀ ਦੁਨੀਆ ਵਿੱਚੋਂ ਗਵਈਆ, ਗੁਰਭੇਜ ਸਿੰਘ ਕਲਸੀਆਂ, ਸੁਖਵਿੰਦਰ ਸਿੰਘ ਅਰਸ਼ੀ ਪੇਸ਼ ਕਰ ਰਹੇ ਨੇ ਮੁੰਡਾ ਸਰਦਾਰਾਂ ਦਾ, ਵੇਖੋ ਕੇਸ ਕਟਾਈ ਫਿਰਦਾ।
ਸੁਣ ਸਿੱਖ ਜਵਾਨਾ ਵੇ, ਕਾਤੋਂ ਪੈ ਗਿਆ ਵਿੱਚ ਭੁਲੇਖੇ? ਜੰਗਲ ਦੇ ਸ਼ੇਰ ਕਦੇ ਲੁਕ ਕੇ ਕਦੇ ਕਿਸੇ ਨਾ ਵੇਖੇ।
ਤੇਰੇ ਵੱਲ ਤੱਕ ਕੇ ਸੀ ਹਿਰਦਾ ਹਰ ਜ਼ਾਲਮ ਦਾ ਘਿਰਦਾ, ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ।
ਸੋਹਣਾ ਜਿਹਾ ਲੱਗਾ ਮੈਂ, ਮੈਨੂੰ ਐਕਟਰ ਆਖਣ ਸਾਰੇ, ਹੈ ਜ਼ੋਰ ਜਵਾਨੀ ਦਾ, ਕਹਿੰਦਾ ਦਿਨੇ ਦਿਖਾ ਦੂੰ ਤਾਰੇ।
ਸਿਰ ਤੇ ਦਸਤਾਰ ਸਜਾ, ਬਾਪੂ ਕਹਿੰਦਾ ਪਿਆ ਏ ਚਿਰ ਦਾ, ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ। ਸਿਰ ਤੇ ਦਸਤਾਰ ਸਜਾ, ਬਾਪੂ ਕਹਿੰਦਾ ਪਿਆ ਏ ਚਿਰ ਦਾ, ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ।
ਮੁੱਛ ਦਾੜ੍ਹੀ ਮੁੰਨ ਕੇ ਤੇ ਜਦ ਤੂੰ ਸ਼ੀਸ਼ੇ ਮੂਹਰੇ ਜਾਵੇਂ, ਸ਼ੀਸ਼ਾ ਸੁਰਮਾ ਜਾਂਦਾ ਐ, ਪਰ ਤੈਨੂੰ ਲੱਜ ਨਾ ਆਵੇ।
ਫਿਰ ਸਿੰਘ ਸਦਾਵੇਂ ਤੂੰ ਆਪਣੇ ਆਪ ਦਾ ਵੇਖ ਚੌਗਿਰਦਾ, ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ।
ਗੁਰੂਆਂ ਤੇ, ਗੁਰੂਆਂ ਤੇ ਹੋ ਜੀ, ਗੁਰੂਆਂ ਤੇ, ਗੁਰੂਆਂ ਤੇ ਯੋਧਿਆਂ ਨੇ ਇਹਨਾਂ ਕੇਸਾਂ ਨੂੰ ਅਪਣਾਇਆ, ਚਰਖੀ ਤੇ ਚੜ ਕੇ ਵੀ ਨਾਹੀ ਸਿੱਖੀ ਸਿਦਕ ਡਲਾਇਆ।
ਕੇਸਾਂ ਦੇ ਸੰਗ ਨਿਭਦੇ, ਸੌਦਾ ਕਰ ਲਿਆ ਭਾਵੇਂ ਸਿਰ ਦਾ, ਸੌਦਾ ਕਰ ਲਿਆ ਭਾਵੇਂ ਸਿਰ ਦਾ, ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ।
ਬਾਬੇ ਨੇ ਭਾਗ ਲਾਇਆ, ਘਰ ਵਿੱਚ ਤੋਟਾਂ ਕੋਈ ਨਾ ਰੱਖੀਆਂ, ਗੁਰੂਆਂ ਦੇ ਸਦਕੇ ਹੀ ਜਗ ਦੀਆਂ ਸਭੇ ਨਿਆਮਤ ਚੱਖੀਆਂ।
ਬੇਮੁਖ ਨਹੀਂ ਹੋਈਦਾ, ਬਣ ਜਾ ਤੂੰ ਸਿੱਖੀ ਦੀ ਧਿਰ ਦਾ, ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ।
ਪੁੱਤ ਹੋ ਕੇ ਸਿੱਖਾਂ ਦਾ ਪੁੱਤ ਹੋ ਕੇ ਸਿੱਖਾਂ ਦਾ ਪੈ ਗਿਆ ਨਸ਼ਿਆਂ ਦੇ ਵਿੱਚ ਵੀਰਾ, ਛੱਡ ਬਾਣੀ ਬਾਣੇ ਨੂੰ ਪੈ ਗਿਆ ਭਰਮਾਂ ਵਿੱਚ ਬਲਬੀਰਾ।
ਸਿੱਖ ਹੋ ਕੇ ਸਤਿਗੁਰ ਦਾ ਐਵੇਂ ਪਿਆ ਇੱਕ ਲੱਖ ਤੋਂ ਗਿਰਦਾ, ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ। ਸਿੱਖ ਹੋ ਕੇ ਸਤਿਗੁਰ ਦਾ ਐਵੇਂ ਪਿਆ ਇੱਕ ਲੱਖ ਤੋਂ ਗਿਰਦਾ, ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ।
ਜਦ ਸਿੱਖ ਸਰਦਾਰਾਂ ਦੇ ਸਿਰ ਤੇ ਸੋਹਣੀਆਂ ਪੱਗਾਂ ਫੱਬਣ, ਸਰਬੱਤ ਭਲੇ ਦੇ ਲਈ ਦੇਸ਼ ਵਿਦੇਸ਼ਾਂ ਦੇ ਵਿੱਚ ਗੱਜਣ।
ਇਹ ਉੱਥੇ ਪਹੁੰਚ ਜਾਂਦੇ ਜਿੱਥੇ ਹੋਰ ਕੋਈ ਨਹੀਂ ਦਿਸਦਾ, ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ।
ਮਾਇਆ ਦੀ ਮਾਇਆ ਦੀ ਹੋ ਜੀ ਮਾਇਆ ਦੀ ਪੈਸਿਆਂ ਦੀ ਦੌੜ ਲੱਗੀ, ਕਹਿੰਦਾ ਕੀ ਸਿੱਖੀ ਤੋਂ ਲੈਣਾ, ਦਾਦੇ ਪੁੜਦਾਦੇ ਦਾ ਘਰ ਚੋਂ ਕੱਢਤਾ ਸਿੱਖੀ ਗਹਿਣਾ।
ਕੇਸਾਂ ਦੀ ਦਾਤ ਰੱਬੀ, ਇਹਦਾ ਮਨ ਏਸੇ ਤੋਂ ਘਿਰਦਾ, ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ।
ਧਨ ਦੌਲਤ ਕੋਲ ਹੋਵੇ ਭਾਵੇਂ ਘਰ ਨੂੰ ਸੋਨਾ ਲਾ ਲੈ, ਕਹਿਣਾ ਕਹਿਣਾ ਸਰਦਾਰ ਨਹੀਂ, ਉਹ ਭਾਵੇਂ ਚੰਨ ਤੇ ਕੋਠੀ ਪਾ ਲੈ।
ਰੱਖ ਰਹਿਤ ਸਤਿਗੁਰਾਂ ਦੀ, ਦਿਆਲ ਕਵੀਸ਼ਰ ਖਿੜਦਾ ਹਿਰਦਾ, ਦਿਆਲ ਕਵੀਸ਼ਰ ਖਿੜਦਾ ਹਿਰਦਾ, ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ, ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ।
ਅੱਜ ਦੇ।